ਇਹ ਦੇਖੋ ਬਾਈ ਟਾਇਰਾਂ ਦੀ, ਟਾਇਰਾਂ ਤੇ ਬੰਦੇ ਲਾਤੀ ਲਿਆ ਕੇ।
ਜਿਹੜਾ ਐ ਮੱਥਾ ਟੇਕਾ ਕਰ ਲੈ ਲੈ ਲੈ। ਹਾਂ, ਤਾਂ 275।
ਦੇਖੋ ਬਾਈ, ਪੈ ਗਿਆ ਮੁੱਲ ਭਾਈ, ਬਣ ਗਈ ਗੱਲਬਾਤ ਬਾਈ ਟਰੈਕਟਰ ਮਾ। ਹਾਂ ਅੰਕਲ, ਪੈ ਗਈ ਗੱਲਬਾਤ,
ਐਨੀ ਦੂਰ ਹੋਈਆਂ ਨਹੀਂ ਆਉਂਦੇ ਅਸੀਂ।
ਪੈਸੇ ਤਾਂ ਨੀ ਦੁਖਦੇ, ਭੁੱਲ ਗਿਆ। ਅੰਕਲ ਕਿਆ ਲੱਭਦਾ?
ਜੀਤ ਕਹਿੰਦਾ ਪੰਪ ਐ ਕਰਤਾ ਹੁੰਦਾ।
ਅੰਕਲ ਦੇਖਤਾ ਉਹ ਲਾਇਆ ਪੁਰਜਾ ਜਿਹੜਾ ਕਹਿੰਦੇ ਪਿੱਛੇ ਸਿਟੀ ਵਾਲਾ।
ਗਵਰਨਮੈਂਟ ਦਾ।
ਹਾਂ ਦੇਖਤਾ,
ਹਾਂ, ਗਵਰਨਮੈਂਟ ਦਾ ਲਾਤਾ। ਹੁਣ ਜੱਗਾ ਕਹਿੰਦਾ ਜਾਂਦੇ ਹੋਏ ਲਾਉਣਾ ਜੇ ਟਰੈਕਟਰ ਦੀ ਆਵਾਜ਼ ਪਤਾ ਲੱਗੂ ਨਾ ਹੁਣ ਤਾਂ।
ਹਾਂ ਹਾਂ ਬਣੂਗੀ ਗੱਲ।
ਤੇ ਹੁਣ ਤਾਂ ਕਹਿੰਦਾ ਸਰੀ ਲਾਤੀ ਕਹਾਣੀ, ਬਸ ਚਲਾਇਓ ਬਚਾ ਕੇ।
ਲੈ ਬਾਈ ਸੀਟੀ ਮਾਰਦਾ ਜਾਊਂਗਾ, ਬਾਕੀ ਗੱਲਬਾਤ ਪੂਰੀ ਹੈ।
ਨਵੇਂ ਸਿਰੇ ਕਰ।
ਹੁਣ ਤਾਂ ਨਹੀਂ ਬਾਈ ਦੱਬਦਾ ਇਹ ਕੱਚ ਦਾ ਪਹਿਲਾਂ ਬੇਨਤੀ ਹੈਗੀ। ਚਲੋ ਹੁਣ ਅਸੀਂ ਆਏ ਆ, ਇੱਕ ਵਾਰ ਤਸੱਲੀ ਹੋ ਗਈ, ਪਤਾ ਲੱਗ ਜਾਂਦਾ ਬਾਈ ਕਿਆ ਨੁਕਸ ਨਿਕਲਿਆ।
ਹਾਂ,
ਨੁਕਸ ਹੋਊਗਾ ਕਿ ਕਿਦਾਂ ਨਿਕਲੂਗਾ?
ਹਾਂ, ਨੁਕਸ ਕੋਈ ਹੈ ਹੀ ਨਹੀਂ ਭਾਜੀ ਇਹ 'ਚ।
ਬਾਹਰ ਨਿਕਲ ਗੇੜਾ ਬਾਜੀ ਸਿੱਟੀ ਲੈ ਸਿਰਾ ਹੀ ਲਾਤਾ, ਸਿਰਾ ਹੀ ਲਾਤਾ ਕਹਿੰਦੇ।
ਇਹਦੇ ਸੀਟੀ ਲਾਤੀ ਹੁਣ।
ਹੁਣ ਚੱਲਦਾ ਦਿਖਾਉਂਗੇ ਤੁਹਾਨੂੰ ਬਾਈ ਅੱਜ ਕਿਆ ਸਿਸਟਮ ਹੈ ਇਹਦਾ।
ਉਹ ਲਾਤਾ ਸੋਨਾਲੀਕਾ ਨੂੰ। ਕਿੰਨੇ ਹੋਲੈਂਡ ਖੁੱਲੇ ਆ?
ਹੋਲੈਂਡ ਤਾਂ ਬਹੁਤ ਹੈ ਜੀ,
ਗਿਣ ਭਲਾ ਬਾਹਰ ਤੱਕ ਜਾ ਕੇ।
1 ਹੋ ਗਿਆ, 2 3 4 5 6 7, 7 ਹੋਲੈਂਡ ਬਾਈ ਅੰਦਰ ਖੜੇ ਆ।
ਵੀ ਘੱਟ ਆ।
ਨਹੀਂ, ਕਾਪੀ ਚੈੱਕ ਕਰੋ, ਜਿੰਨਾ ਹੋਲੈਂਡ
ਹਾਂਜੀ,
7 8 9 10 11 12 12 13 ਬਾਈ ਹੋਲੈਂਡ ਖੜੇ ਦੇਖ ਲਓ ਇਸ ਟਾਈਮ ਬਾਈ।
ਕੀਤਾ ਉਹਨਾਂ ਜ਼ਰੂਰੀ ਆ।
ਬਾਈ ਵਾਲੇ ਜੋਧੇ ਦੀ ਟਰਾਈ ਲੈ ਹੋਣ ਲੱਗੀ। ਹਾਂ ਬਾਈ ਪਹਿਲਾ ਨੰਬਰ 33 ਲਾਉਣਾ ਕਹਿੰਦੇ,
ਹਾਂਜੀ ਹਾਂ, ਮੇਰਾ ਨੰਬਰ ਲੱਗੇ ਲਾਉਣ।
ਫਟਾਫਟ ਕਰਕੇ ਲੱਗੋ ਯਾਰ।
ਲੱਗ ਗਿਆ ਅੰਕਲ, ਖਿੱਚ ਲਿਆ ਅੰਕਲ ਅੰਦਰ ਤੇ
ਬਸ ਹੁਣ ਭੰਗੜੇ ਦੀ ਤਿਆਰੀ ਹੈ।
ਹਾਂਜੀ ਹਾਂਜੀ, ਕਹਿ ਜੀ, ਕਹਿੰਦਾ ਵੀ ਦਮ ਦੇ ਕੇ ਦੋਵੇਂ
ਖਿੱਚ ਪਾਤੀ ਬੰਦਿਆਂ ਨੂੰ ਵੀ ਬਾਹਰ ਆ ਜਾਓ।
ਬਈ ਜਸ਼ਨ ਹੋ ਜਵੇ ਹੁਣ।
ਟਰੈਕਟਰ ਨਾਲ ਦਿਨ ਦਿਨ ਤੋਰੋ ਇਹਨਾਂ ਨੂੰ।
ਬਸ ਠੀਕ ਹੈ ਅੰਕਲ। ਬੈਟਰੀਆਂ ਕਾਹਦੇ ਸੌ ਜਾਂਦੀਆਂ?
ਬੈਟਰੀ ਦਾ ਫਿਰ
ਹਾਂ ਲੈ ਹੋ ਗਿਆ ਘੋੜਾ ਸਟਾਰਟ।
ਗਵਰਨਮੈਂਟ ਦਾ ਪੁਰਜਾ ਜੇ ਵਿੱਚੇ ਆਪਣੇ, ਕਹਿੰਦਾ ਵੀ ਅਸੀਂ ਦੇਖਣਾ ਟਰੈਕਟਰ ਜੇ ਵਿੱਚੇ, ਉਹ ਜਾਂਦੇ ਹੋਏ ਕੱਢ ਦੇਣਾ, ਉਹ ਲਾ ਦੇਣਾ।
ਹਾਂ ਇਹ ਗਵਰਨਮੈਂਟ ਦਾ ਪੁਰਜਾ ਵਿੱਚ ਹਲੇ। ਉਹ ਅੰਕਲ ਪਤਾ ਕਾਹਦੇ ਹੈ, ਸੀਟੀ ਕਰਦੀ ਆਵਾਜ਼ ਜ਼ਿਆਦਾ।
ਹਾਂ ਹਾਂ, ਬਾਅਦ
ਇਹ ਕਹਿੰਦੇ ਵੀ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਸਾਇਲੈਂਟ ਚੱਲਦਾ ਕਿੱਦਾਂ ਹੈ ਸਿਸਟਮ।
ਲੈ ਬਾਈ, ਇੱਕ ਤਾਂ ਜੋਧਾ ਤਿਆਰ ਹੋ ਗਿਆ, ਹੁਣ ਇਹਨੂੰ ਛੱਡਣ ਲੱਗੇ ਆ। ਟੀਮ ਸਾਡੀ ਬਾਹਰ ਆ ਗਈ।
ਬਸ ਹੁਣ ਕਹਿੰਦਾ ਇਹਦੇ ਨਾਲ ਉਹ ਨਾ ਦੇਖਿਓ ਵੀ ਬਹੁਤਾ ਧੱਕਾ ਨਹੀਂ ਕਰਨਾ, ਸਿਰੇ ਲਾਇਆ ਵਾ ਟਰੈਕਟਰ ਨੇ।
ਮੌਸਮ ਵੀ ਵਧੀਆ ਏ। ਆ ਜੌਂਡੀਅਰ ਗੱਲਬਾਤ ਓਕੇ ਐ।
ਹਾਂ ਸਿਰੇ ਇਹ ਤਾਂ ਹਾਂ ਖਾੜਿਆਂ ਜੋਗਾ ਕਰਤਾ ਵਾ, ਉੱਥੇ ਨਾ ਮੁੜ ਗਿਆ ਪਿੱਛੇ, ਉਹ ਨਹੀਂ ਉਹ ਕਰਨਾ।
ਹਾਂ ਲੈ ਭਾਈ, ਤੂੰ ਆਇਆ ਨਹੀਂ,
ਧੂੰਆਂ ਜਮਾ ਹੀ ਨਹੀਂ ਹੈਗਾ, ਹੈ ਹੀ ਨਹੀਂ।
ਉਹ ਕਿੱਥੇ ਧੂਏ ਤਾਂ ਆਏ ਹੁਣ।
ਤੂੰ ਆ ਚੱਕੇ ਦਿੱਤਾ। ਲੈ
ਆਵਾਜ਼ ਗਾਣੇ ਕੱਢਦੀ ਆ।
ਬਾਈ, ਹੁਣ ਤਾਂ ਲਾਟ ਮਾਰਨਾ ਵੀ ਹਟ ਗਿਆ ਰੇਸ ਦਿੱਤੀ ਨਾਲੇ ਖੇਤ ਵੀ ਬਾਈ ਇੱਕ ਮੀਂਹ।
ਬਿਲਕੁਲ ਚੰਗੇ ਲੈਵਲ
ਬਾਈ ਕਿਆ ਕਿਹਾ ਤਾਂ ਵੀ ਬਸ ਸਿਰੇ ਹੀ ਲਾ ਦੀ ਹੈ।
ਹੈ ਜੀ। ਬਸ ਸਿਰੇ ਹੀ, ਬਸ ਕੋਈ ਕਿਸੇ ਚੀਜ਼ ਦਾ ਤੋੜ ਨਾ ਰਵੇ ਹੁਣ।
ਇੰਨੀ ਦੂਰ ਆਏ ਐ। ਹੋਰ ਮੈਂ ਜਾਨ ਹੈਗੀ ਐ?
ਵਧੀਆ ਭਾਜੀ, ਤੁਸੀਂ ਸੁਣਾਓ?
ਮੀਂਹ ਪੈ ਲਿਆ ਉਰੇ?
ਯਾਰ ਪੂਰੀ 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 ਚਲ ਗਿਆ ਹੈਪੀ ਹਲਾਂ ਪਾਉਣ।
ਮੀਂਹ ਪੈ ਲਿਆ, ਬਸ ਠੀਕ ਹੈ।
ਮੀਂਹ ਪੈ ਗਿਆ ਪੂਰਾ। ਆਹ ਕੀ ਬਣਾਇਆ ਤੇ ਬੋਟਾ ਪ੍ਰੈਸ ਆਇਆ।
ਨਹੀਂ ਐਂ ਕਰੀਏ, ਦੋਹਾਂ ਦਾ ਟੋਚਨ ਪਾ ਕੇ ਦੇਖੀ ਕਿਹੜੇ ਜ਼ੋਰ ਜ਼ਿਆਦਾ ਪਾਇਆ। ਭੁਲੇਖਾ ਸਹੀ ਗੱਲ ਆ। ਹਾਂ ਕਿਤੇ ਉਈਓ ਪੁਰਜੇ ਜੀ ਕੱਸ ਕੇ ਕਹਿ ਦੋ ਬਣ ਗਿਆ ਜੀ ਇਹ ਵੀ।
ਅੰਕਲ ਟੋਚਨ ਪਾ ਕੇ
ਉਹ ਚ ਪਤਾ ਲੱਗੂ ਜਾਂ ਤਾਂ ਦੋਵੇਂ ਗੱਡ ਗਏ।
ਟੋਚਨ ਚ ਆਏ ਅੰਕਲ ਜੀ ਚ ਵੇਟ ਵੱਧ ਹੋਏ ਨੇ ਖਿੱਚ ਲੈਣਾ।
ਹਾਂ, ਉਹਨੇ ਖਿੱਚ ਲੈ ਜਾਣਾ।
ਅੱਛਾ
ਟੋਚਨ ਵੀ ਰਿਸਕ ਹੈ। ਹਲਾਂ ਚ ਆਏ ਆ ਵੀ ਹਲ ਇੱਕ ਚੀਜ਼ ਪਿੱਛੇ ਪਾਈ ਵੀ ਹੈ।
ਖਿੱਚ ਕੇ ਲੈ ਜਾਣਾ ਜ਼ਿਆਦਾ, ਉਹਨੂੰ ਵੇਟ ਬੜਾ।
ਵੇਟ ਵਾਲਾ ਮੂਹਰੇ ਆ ਸਿੰਘ ਲਾਈ ਵੀ ਆ।
ਇਹਦੇ ਤਾਂ ਮੌਜ ਆ ਜੱਗੇ ਦੀ, ਉਹਦੇ ਜਦ ਮਰਜੀ ਕਸਾ ਲਾ। ਮੈਂ ਤਾਂ ਇੰਜਣ ਦਾ ਪੰਪ ਲਿਆਉਣਾ ਤਾਂ ਰਹਿ ਗਿਆ ਯਾਰ ਘਰ ਹੀ।
ਇੰਜਣ ਵੀ ਕਰਾਉਣਾ ਏ।
ਹਾਂ ਹਾਂ, ਉਹਦਾ ਪੰਪ ਇਹ ਕਹਿੰਦਾ ਖੋਲ ਦੇ, ਉਹਦੇ ਚ ਪਾ ਦੇਣਾ ਪੁਰਜਾ।
ਲੈ ਘਰ ਵਾਲਾ ਇੰਜਣ ਵੀ ਟਰਬੋ ਲਵਾਉਣ ਨੂੰ ਫਿਰਦਾ ਅੰਕਲ, ਦੇਖ ਲੈ।
ਟਰੈਕਟਰ ਸਾਰੇ
ਇੱਧਰ ਖੜੇ।
ਪਹੁੰਚ ਗਈ।
ਲੱਗ ਗਏ ਮੈਦਾਨ। ਚੱਲ ਜਮੇਰ ਕਿੱਥੇ ਆ?
ਜੱਗੇ ਬਾਈ, ਬਾਈ ਕਹਿੰਦਾ ਗੁੱਲੇ ਮਾ ਜਾਨ ਚਾਹੀਦੀ, ਟਰੈਕਟਰ ਮਾ ਜਾਨ ਨਹੀਂ ਚਾਹੀਦੀ,
ਟਾਇਰ ਚਾਹੇ ਖੋਲੇ ਲਓ, ਕਹਿੰਦਾ ਗੁੱਲੇ ਜਾਨ ਚਾਹੀਦੀ ਮੇਰੇ।
ਵੀਡੀਓ ਘੁੰਮਣੀ ਚਾਹੀਦੀ ਹੈ।
ਰੋਟਾਵੇਟਰ ਸਾਡੇ ਕੋਲ ਆ।
ਹਾਂ,
ਹਾਂ ਹਾਂ ਹਾਂ
ਕੱਲ ਜੌਂਡੀਅਰ ਦੇ ਜੱਕ ਕੱਢੇ ਸੀ, ਅੱਜ ਤੇਰੇ ਵਾਲੇ ਦੇ ਕੱਢ ਦਾਂਗੇ।
ਸਲਿੱਪ ਕੱਢਦਾ ਤਾ।
ਹੋਰ ਦੱਸ, ਉੱਤੇ ਸੁਹਾਗਾ ਰੱਖਦਾ।
ਤੇ ਬਸ ਠੀਕ ਹੈ। ਸੋਨਾਲੀਕਾ ਵੀ ਚੱਲਿਆ ਬਾਈ। ਲਓ ਬਾਈ, ਜੱਗੇ ਵਾਲੇ ਵੀ ਹੋਣ ਲੱਗਿਆ ਸਟਾਰਟ।
ਪੱਕੇ ਕੰਮ ਰੱਖੇ ਮੈਂ ਜੰਪ ਲੀਟਾਂ ਦੇ ਖੜਿਆਂ ਨੇ, ਬੈਟਰੀਆਂ ਵੀ ਸੌਂ ਗਈਆਂ, ਮਹੀਨਾ ਮਹੀਨਾ ਹੋ ਗਿਆ।
ਇਹ ਹੋ ਗਿਆ ਬਾਈ ਇਹ ਵੀ। ਲਓ ਜੀ ਬਾਈ, ਤਿੰਨਾਂ ਦਾ ਤੇਲ ਘੱਟ ਹੈ ਬਾਈ, ਤਿੰਨੇ ਜਾਣੇ ਤੇਲ ਪਾਉਣ ਆਏ ਪਏ ਆ, ਤਿੰਨੇ ਜਾਣੇ ਤੇਲ ਪਾਉਣ ਆਏ ਪਏ ਆ। ਸੋਨਾਲੀਕਾ ਵੀ ਤੇਲ ਪਾਉਣ ਆਏ ਬਾਈ, ਕਿਉਂਕਿ ਬਹੁਤ ਦੂਰ ਤੋਂ ਚੱਲ ਕੇ ਆਏ ਬਾਈ, ਤੇਲ ਖਤਮ ਨਾਲ ਦਈਦਾ।
ਲਓ ਜੀ ਬਾਈ, ਹਲ ਦਿੱਤੇ ਜੋ ਟਰੈਕਟਰ ਪਰ
ਤਰੱਕੀ ਕਰ ਲਈ ਮੈਂ ਫੋਨ ਦੇ ਪਿੱਛੇ ਡੱਡੂ ਜਿਹਾ ਲਾਈ ਫਿਰਦਾ।
ਟੋ ਡਾਊਨ ਹੋ ਗਿਆ, ਗਲੂਕੋਸ ਲਾਇਆ।
ਗਲੂਕੋਸ ਲਾਤਾ ਫੋਨ ਤੇ ਵੀ ਟਰਮਾ ਲਾਤੀ।
ਆ ਦੇਖੋ 15 ਹਲ ਆ ਬਾਈ।
ਕਹਿੰਦੇ ਉਦਾਂ ਡਿੰਗ ਨਹੀਂ ਪੱਟੀ ਅੱਜ ਦੇਖਦੇ ਤੇ
ਡਿੰਗ ਨਹੀਂ ਵੱਟੀ ਉਦਣ।
ਉਦੋਂ ਵਾਲੀ ਵੀਡੀਓ ਤਾਂ ਪਾਈ ਵੀ ਉਹ ਆ।
ਹਾਂ, ਉਦਣ ਬਾਈ B2 ਮੈਂ ਤੁਰਿਆ ਨਹੀਂ ਨਾ,
ਤੁਰਿਆ ਨਹੀਂ ਬਾਈ, 4x4 ਲਾ ਕੇ ਵੀ ਤੁਰਿਆ ਨਹੀਂ ਜਦੇ ਬੈਠ ਗਿਆ।
4x4 ਲਾ ਕੇ ਬਾਈ B2 ਮੈਂ ਤੁਰਿਆ ਨਹੀਂ ਹੈਗਾ, B1 ਮੈਂ ਤੁਰਿਆ।
ਹਾਂ B1 ਵੀ ਥੋੜਾ ਜਿਹਾ ਤੁਰਿਆ, ਜ਼ਿਆਦਾ ਨਹੀਂ।
ਅੱਜ ਦੇਖਦੇ ਹੁਣ ਕਿਹੜੇ ਮੈਂ ਤੁਰਦਾ ਭਾਈ। ਉਹੀ ਟਰੈਕਟਰ ਹੈ ਇਹ।
ਜਦ ਨਾਲੋਂ ਖੇਤ ਕਿਹੜਾ ਹੈ, ਜਦ ਬੋਲਾ ਦਾ ਖੇਤ, ਜਦ ਭੁੱਬਲ ਦੀ ਪੈਰ ਜਾਂਦਾ।
ਹਾਂ
ਹੁਣ ਮੀਂਹ ਪੈ ਕੇ ਸੈੱਟ ਹੋ ਗਿਆ,
ਹਾਂ ਯਾਰ ਭੁੱਬਲ ਦੀ।
ਹਾਂ ਹਾਂ, ਹਲ ਉਹੀ ਆ ਬਾਈ 15,
ਹੁਣ ਜ਼ੋਰ ਜ਼ਿਆਦਾ ਮੰਗੂਗਾ। ਜਦ ਬਹੁਤੀ ਪਟਾਈ ਹੋਈ ਤਾਂ ਉਹੀ ਆ, ਬਾਕੀ ਸਾਰਾ ਸਮਾਨ ਉਹੀ ਆ, ਟਰੈਕਟਰ ਵੀ ਉਹੀ ਹੈ, ਬੰਦੇ ਵੀ ਉਹੀ
ਬੰਦੇ ਵੀ ਉਹੀ ਆ।
ਪਰ ਕੰਮ ਕਰਿਆ ਜਿਹੜਾ ਉਹ ਕਿਸੇ
ਆ, ਬਸ ਅੰਦਰੋਂ ਹੀ ਕੁਛ ਹੱਥ ਲੱਗੇ ਹੋਏ ਫੋਨ। ਉਹ ਕਿਸੇ ਹੋਰ ਨੇ ਅੰਦਰ ਅੰਦਰ ਗਲੂਕੋਸ ਲਾਇਆ।
ਹਾਂ, ਉਹ ਕਲਾ ਏ, ਕਹਿੰਦੇ ਹੱਥ ਚੰਗੇ ਲੱਗੇ ਵੇ ਆ।
ਤੁਸੀਂ ਟਰਾਈ ਨਹੀਂ ਲੈਂਦੇ ਜੀ?
ਹਰੇ ਆਏ ਉਹ ਜੀਤ ਬਾਈ ਦੇ ਇੰਟਰਵਿਊ ਲੈਂਦੇ ਆ।
ਇਹਦੇ ਪਰ ਸੱਟ ਲਾਉਣਾ। ਤੁਸੀਂ ਵੀ ਇੱਕ ਅੱਧੀ ਟਰਾਈ ਲੈ ਲਿਆ ਕਰੋ। ਇਹ ਟਰਾਈ ਫੋਰਮੈਨ ਸਾਹਿਬ ਵੀ ਦੋ ਕਹਿੰਦੇ ਫੋਰਮੈਨ ਕਹਿੰਦੇ ਆ ਲੋਕ, ਕਹਿੰਦੇ ਜੀਤ ਬਾਈ ਨੂੰ ਫੋਰਮੈਨ ਟਰਾਈ ਲੈਣੀ।
ਬਾਈ ਕਹਿੰਦੇ ਜੀਤ ਬਾਈ ਟਰਾਈ ਨਹੀਂ ਲੈਂਦਾ ਹੈਗਾ, ਵੀ ਜੀਤ ਬਾਈ ਨੂੰ ਟਰਾਈ ਲੈਣੀ ਚਾਹੀਦੀ ਹੈ। ਓਏ ਇਹ ਡਾਕਟਰ ਪੱਕਾ ਧੂੰਆਂ ਬੰਦ ਕਰਨ ਵਾਲਾ, ਇਹ ਟਰਾਈ ਲੈਣੇ ਵਾਲਾ ਨਹੀਂ ਹੈਗਾ।
ਇਹ ਪਿਆ, ਇਹ ਅੰਦਰ ਆਪਰੇਸ਼ਨ ਥੀਏਟਰ 'ਚ ਜਾਂਦਾ, ਇਹ ਬਾਹਰ ਨਹੀਂ ਆਉਂਦਾ।
ਇਹ ਅੰਦਰ ਚੀਰ ਵਾੜ
ਇਹ ਅੰਦਰ ਇਲਾਜ ਕਰਦਾ, ਚੀਰ ਫਾੜ ਕਰਕੇ ਟਾਂਕੇ ਲਾ ਦਿੰਦਾ।
ਵੀ ਫੋਰਮਾ ਬੜਾ ਫੋਰਮਾ ਚਲਾਉਂਦਾ ਫਿਰ ਜੀਤ ਬਾਈ ਕਰੇ ਘਰ ਤੇ ਉਰੇ ਤੱਕ ਲੈ ਆਈਦਾ ਇਹ।
ਹਾਂ ਹਾਂ ਹਾਂ,
ਐਂ ਤਾਂ ਰਾਤ ਬਰਾਤ ਖੇਤ ਵੀ ਪਾ ਲੈਂਦੇ ਆ,
ਖੇਤ ਹੈ ਹੀ ਨਹੀਂ।
ਛੱਡੇ ਹੀ ਨਹੀਂ।
ਇੱਕ ਗਰਾਊਂਡ ਜਿਹਾ ਵਾਹੁਣ ਗਏ ਤੇ ਜੂ ਲੈ ਕੇ 6-7 ਟਰੈਕਟਰ ਦੇ ਪਛਾਣੇ ਨਾ ਹੋਵੇ ਗਰਾਊਂਡ ਦਾ, ਹੋਰ ਕੋਈ ਕਰਤਾ ਇਹਨਾਂ ਨੇ 10 ਮਿੰਟ 'ਚ। ਜਿਹਦੇ ਹਰਮੀਤ ਭਾਈ ਵੀ ਨਾਲ ਗਏ ਵੇ ਤੇ ਮੇਲਾ ਦਾ ਉੱਥੇ
ਮੇਲਾ ਜੀ ਸਮਝ ਲਾ
ਹਾਂ
ਉਹਨਾਂ ਨੇ ਕਿਤੇ ਟਰੈਕਟਰ ਬੁਲਾਇਆ ਹੋਣਾ ਵਾਹੁਣ ਨੂੰ ਇੱਕ, ਇੱਧਰ ਇਹ ਸਾਰੇ ਹੀ ਲੈ ਗਏ, ਉੱਥੇ ਜਾ ਕੇ ਗਰਾਊਂਡ ਦਾ ਨਾਸ ਮਾਰਤਾ।
ਹਾਂ, ਤਸੱਲੀ ਕਰਾਤੀ ਬਾਈ।
ਤਸੱਲੀ ਕਰਾਈ ਤੇ ਹੱਥ ਬੰਨੇ।
ਆਈ ਖੇਤ ਵਿਹਲਾ, ਬਾਕੀ ਤਾਂ ਸਭ ਬੀਜ ਹੋਏ ਪਏ ਜੀ।
ਨਹੀਂ ਹੈਗੇ ਦੋ ਖੇਤ ਹੋਰ ਨਹੀਂ ਪਿੰਡ।
ਦੂਰ ਹੈ ਪਿੰਡ ਹੈ ਵੈਸੇ, ਕਾ ਖੱਤਾ ਨੇੜੇ ਇਹਨਾਂ ਨੂੰ।
ਉਹ ਫੋਰਮੈਨ ਨੇ ਵਰਦੀ ਪਾ ਲਈ ਪਕੌੜਿਆਂ ਵਾਲੀ, ਪਕੌੜੇ ਕੱਢਣ ਲੱਗਣਾ, ਪਕੌੜੇ ਵਾਲੀ ਵਰਦੀ ਪਾ ਲਈ ਇਹਨੂੰ।
ਉਹ ਤੁਹਾਡੀ ਪਕੌੜੇ ਕੱਢਣ ਵਾਲੀ ਆ ਬਾਈ।
ਹੋਰ
ਤਰੱਕੀ ਬਹੁਤ ਕਰ ਲਈ ਬਾਈਆਂ ਨੇ, ਕਿੱਟਾਂ ਕੁੱਟਾਂ ਕਈ ਚੀਜ਼ਾਂ ਨਵੇਂ ਲਿਆਂਦੀਆਂ।
ਹਾਂ, ਇੱਕ ਅੰਦਰ ਪੈ ਉਹ ICU ਬਣਾ ਲਈ, ਬੰਦਾ ਭਰਤੀ ਕਰਨ ਵਾਲੀ, ਪੰਪ ਭਰਤੀ ਕਰਦੇ ਉੱਥੇ।
ਹਾਂ, ਪੰਪ ਆ ਫੋਰਮੈਨ ਜੁਦਾ ਹੋ ਗਿਆ ਬਾਈ, ਆਪਣੇ ਟੂਲ ਨੂੰ ਜਿੰਦਾ ਲਾ ਕੇ ਰੱਖਦਾ।
ਜੁਦਾ ਹੋ ਗਿਆ, ਟੂਲ ਨੂੰ ਜਿੰਦਾ ਲਾ ਕੇ ਰੱਖਦਾ ਬਾਈ ਆਪਣਾ ਇਹ।
ਤਰੱਕੀ ਵੀ ਕਰ ਲਈ ਬਾਈ ਫੋਰਮੈਨ ਨੇ।
ਹਾਂ
ਉਹ ਟੂਲ ਕਿਹੋ ਜਿਹਾ ਕਿੰਨਾ ਖੁੱਲਦਾ ਏ। ਲਓ ਜੀ ਬਾਈ, ਸਾਡੇ ਟਰੈਕਟਰ ਦੀ ਟਰਾਈ ਲੈਣ ਲੱਗੇ, ਟਰਾਈ ਹੋਣ ਲੱਗੀ ਆਪਣੇ।
ਆਪਣਾ ਹੋ ਜੂ ਖੜਾ ਹੈ, ਹੋਊਗਾ।
ਹਾਂ, ਆ ਆਪਣਾ ਵੇਟ ਹੈ
ਖੜਾ ਹੋ ਗਿਆ ਤਾਂ।
ਵੇਟ ਤਾਂ ਇਹਨੂੰ ਵੀ ਆ 2 ਕੁਆਂਟਲ, ਉਹਨੂੰ ਦੇਣਾ ਬਸ।
ਜੱਗੇ ਨੂੰ ਆਪਣੇ ਟਰੈਕਟਰ ਦੀ ਪੈ ਗਈ, ਕਹਿੰਦਾ ਖੜਾ ਕਰਨਾ ਇਹ।
ਨਾ ਨਾ ਖੜਾ ਨਹੀਂ ਸੀ ਕਰਨਾ, ਬਹੁਤ ਵਧੀਆ।
ਅੰਕਲ ਕਰਨਾ ਖੜਾ ਯਾਰ।
ਉਹ ਨਹੀਂ ਨਹੀਂ, ਲੋੜ ਹੀ ਨਹੀਂ ਹੈਗੀ।
ਹਾਂ, ਲੋੜ ਨਹੀਂ ਹੈਗੀ।
ਨਾ ਨਾ।
ਆ ਟੂ ਵੀਲ ਹੈ, ਐਨ ਸਹੀ ਹੈ ਬਾਈ ਟਰੈਕਟਰ ਦੇਖੋ। ਦੇਖੀ ਉਦਾਂ ਵੀ ਜਿਹੜਾ ਨਾਰਮਲ ਰੇਸ ਪਰ ਹੈ, 4 ਵੀਲ ਡਰਾਈਵ ਆ ਬਾਈ ਇਹ ਵੀ।
ਸਹੀ ਅੰਕਲ ਚੱਲਦਾ?
ਸਹੀ ਚੱਲਦਾ ਤਾਂ ਉਹ ਮੁੱਲ ਜੀ ਪੂਰਾ।
ਪੈ ਗਿਆ ਮੁੱਲ?
ਧਰਤੀ ਵੀ ਦੇਖੋ ਕਹੀ ਜੀ ਆ, ਗਾਰੇ 'ਚ ਵੀ ਪੂਰਾ ਚੱਲਦਾ।
ਹਾਂ, ਮੁੱਲ ਪੈ ਗਿਆ ਬਾਈ ਇਹਦਾ ਵੀ, ਬਣ ਗਈ ਗੱਲ।
ਉਦੋਂ ਦੇਖ ਲੈ ਕਿਆ ਕਰਦਾ ਤਾ ਇਹ।
ਉਦਣ ਇਹੀ ਟਰੈਕਟਰ ਤੁਰਦਾ ਨਹੀਂ ਤਾਂ ਹੈਗਾ।
ਇੰਨੇ ਤਾਂ ਮਰ ਗਿਆ ਦਾ।
ਇੰਨੇ 'ਚ ਕਿੱਥੇ ਪਹਿਲਾਂ ਹੀ ਨਾ ਹਣੇ ਉਹ ਵੀ ਧੋਲੀ ਮਿੱਟੀ ਨਹੀਂ, ਮਿੱਟੀ ਗਿੱਲੀ ਆ, ਦੇਖ ਲਓ ਫਿਰ ਵੀ ਕੱਢ ਕੱਢ।
ਲੈ ਲੈ, ਇਹਦਾ ਸਿੱਧਾ ਹੀ ਹੁੰਦਾ ਜਾਂਦਾ ਬਾਈ।
ਉਦਣ ਕਿਆ ਹੋ ਗਿਆ ਤਾਂ ਏਜੰਸੀ ਵਾਲਿਆਂ ਨੂੰ
ਬਾਈ ਹੋ ਗਿਆ ਪੂਰਾ ਖੁਸ਼। ਮੈਂ ਬਾਈ ਪੂਰਾ ਭਾਈ ਆਪਣੀ ਵਾਲਾ
ਬਾਈ ਦਾ ਖੂਨ ਵੱਧ ਗਿਆ, ਕਢਾਉਣਾ ਪੈਣਾ।
ਏਦਾਂ ਹੀ ਏਦਾਂ ਹੀ।
ਪੈਗ ਤਾਂ ਲਵਾਤਾ ਟਰੈਕਟਰ ਨੂੰ, ਖੜਾ ਹੀ ਹੋਈ ਜਾਂਦਾ।
ਕਹਿੰਦਾ ਖਲਾਈ ਆ ਕੋਈ ਚੀਜ਼ ਨੂੰ, ਨਾਗਣੀ ਖਲਾਤੀ ਟਰੈਕਟਰ ਨੂੰ।
ਲਵਾਤਾ ਨਾਗਣੀ ਗਲਾਤੀ ਟਰੈਕਟਰ ਨੂੰ। ਅੰਕਲ ਪੈਗ ਲਵਾਇਆ
ਉਦਣ ਦਾ ਇੱਕ ਫੁੱਟ ਵੀ ਨਹੀਂ ਤੁਰਿਆ।
ਕਰਤਾ ਕੁਛ।
ਬਸ ਜਾਂਦੇ ਜਾਂਦੇ ਮੈਂ ਤਾਂ ਬਾਈ ਦਾ ਖੂਨ ਕਢਾ ਦੇ, ਉਹ ਵੱਜ ਜਾਣਾ। ਰੋਪੜ ਜਾ ਕੇ ਕਢਾ ਦਿਓ ਇਹਦਾ।
ਖੂਨ ਕਢਾਉਣਾ ਪੈਣਾ ਬਾਈ ਦਾ, ਖੂਨ ਵੱਜ ਜਾਣਾ ਕਿਤੇ।
ਕਿਤੇ ਕੰਮ ਆ ਜਾਊਗਾ।
ਚਿਹਰੇ ਦੀ ਲਾਲੀ ਹੋਰ ਵੱਧ ਗਈ ਇਹਦੀ।
ਹਾਂ, ਵੱਧ ਗਈ, ਵੱਧ ਗਈ।
ਨੱਚਣ ਲਾਤਾ ਬਾਈ, ਦੇਖੋ ਆਹੀ ਜੌਂਡੀਅਰ ਦਾ ਉਹ ਭੰਗੜੇ ਪਾਉਂਦਾ ਜੀ ਭੰਗੜੇ। ਹਾਂ ਵੀ ਪੈ ਗਏ ਭੰਗੜੇ।
ਪੈ ਗਏ ਭੰਗੜੇ, ਪੈ ਗਏ ਬਾਈ, ਪੈ ਗਏ।
ਹਾਂ ਹੁੰਦਾ ਡਾਂਸ, ਰਾਣੀ ਡਾਂਸ ਹੁੰਦਾ।
ਦੇਖੋ ਉਧਰ
ਦੇਖੋ ਬਾਈ ਪੈ ਗਿਆ ਮੁੱਲ ਭਾਈ,
ਆਈ ਗਿਆ।
ਬਣ ਗਈ ਗੱਲਬਾਤ ਬਾਈ ਟਰੈਕਟਰ ਮਾ। ਹਾਂ ਹਾਂ ਅੰਕਲ ਪੈ ਗਈ ਗੱਲਬਾਤ,
ਆਏ ਮੱਲ ਪੈਂਦਾ, ਐਲੀ ਦੂਰ ਹੋਈਆਂ ਨਹੀਂ ਆਉਂਦੇ ਅਸੀਂ।
ਪੈਸੇ ਤਾਂ ਨੀ ਦੁਖਦੇ?
ਲੈ ਲੈ ਹੁਣ ਨਹੀਂ ਕੋਈ ਮਤਲਬ।
ਭੁੱਲ ਗਿਆ, ਭੁੱਲ ਗਏ ਪੈਸੇ ਪੂਸੇ ਨੂੰ ਤਾਂ ਬਾਈ। ਲਓ ਜੀ ਹੁਣ ਵੀਰ ਆਪ ਚਲਾ ਕੇ ਦੇਖਣ ਲੱਗਿਆ ਬਾਈ। ਲਓ ਜੀ ਬਾਈ ਆਹੀ ਟਰੈਕਟਰ ਦਾ ਦੇਖੋ B2 ਮਾ ਵਧੀਆ ਚੱਲਦਾ, ਉਦਣ B1 ਮਾ ਨਹੀਂ ਤਾਂ ਚੱਲਦਾ।
ਐਸੇ ਕੰਮ
ਲੀਵਰ ਦੋਹੇ ਥੱਲੇ ਬਾਈ, ਘੋੜੀ ਥੱਲੇ ਲਾਈ ਵੀ ਹੈ, ਗੱਲਬਾਤ ਪੂਰੀ ਹੈ।
ਲੈ ਵੀ ਅੰਕਲ ਬੈਠੂਗਾ ਹੁਣ ਉੱਪਰ। ਹਾਂ ਅੰਕਲ, ਕਿਆ ਹੋ ਗਿਆ? ਖੜਾ ਕਰਨਾ? ਹਾਂ
ਜਿੱਕਣ ਆਪਾਂ ਬਾਉਣਾ ਉੱਪਰ ਬਾਉਣ ਦੇ।
ਅੱਛਾ
ਹਾਂ, ਮੈਂ ਕਿਹਾ ਜਿੱਕਣ ਆਪਾਂ ਬਾਉਣਾ ਘਰਾਂ ਜਾ ਕੇ ਆਪਣਾ ਹੁਣ ਦੇਖ ਲਾ।
ਹਾਂ ਲੈ ਲਓ ਜੀ ਬਾਈ, ਜੱਗਾ ਵੀ ਟਰਾਈ ਲੈਣ ਗਿਆ ਉੱਧਰ। ਅੰਕਲ ਆਪਣੇ ਵਾਲਾ ਖੜਾ ਕਰਨਾ,
ਉਹ ਯਾਰ ਹੱਦ ਵਾਲੀ ਗੱਲ ਆ,
ਹਾਂ
ਖੜਾ ਨਹੀਂ ਕਰਨਾ
ਨਾ ਲੋੜੇ ਨਹੀਂ ਭੱਜਣਾ ਕਿ ਖੜਾ ਕਰਨਾ ਤਾਂ ਭਜਾਉਣਾ ਸਾਲਾ, ਜੇ ਕੋਈ ਅੜੇ ਜਾਵੇ ਫੇਰ ਆ, ਨਹੀਂ ਤਾਂ ਉਹ ਟਰੈਕਟਰ ਥੋੜੇ ਚੱਲਦੇ ਸ਼ੌਂਕ ਆ।
ਬਾਈ। ਆ ਨਾਰਮਲ ਬਾਈ ਕਰਕੇ ਦੇਖਣ ਲੱਗਿਆ ਜੱਗਾ।
ਹਾਂ ਇਹ ਬਸ ਆਹ ਭਾਈ ਆ, ਇਹ ਆਹ ਭਾਈ ਆ।
ਹਾਂ ਲੈ
ਉੱਠਦਾ ਫਿਰਦਾ ਕਿ ਨਹੀਂ ਗਿਆ ਭਾਰਦਾ ਹੇਰਨ ਮਗਰ
ਅੰਕਲ, ਜੇ ਦੋ ਟਾਇਰਾਂ 'ਤੇ ਚਲਾ ਕੇ ਦੇਖੀ ਵੇ ਸਵਾਦ ਆਊਗਾ। ਦੇਖਣਾ ਤੇਰੇ ਵਾਲਾ। ਵੇਟ ਖੋਲ ਦਈਏ ਕਬੇਟਾ ਸਾਣੇ?
ਯਾਰ ਨਜ਼ਾਰੇ ਬਸ ਕਿੱਥੇ।
ਧੂਆਂ ਨਹੀਂ ਹੈ ਟਰੈਕਟਰ ਜਮਾਂ, ਦਾਣੇ ਗਿਣਦੀ ਆਵਾਜ਼ ਹੁਣ।
ਨਹੀਂ ਬਾਈ, ਸਹੀ ਗੱਲ ਆ।
ਹਾਂ ਹਾਂ,
ਹੈਨਾ
ਇਹ D1 ਗੇਰਾ?
ਇਹ ਸ਼ਾਇਦ D1 D1
ਹਾਂ
ਇਹ ਤਾਂ ਐ ਪੱਟ ਦੇਣਾ ਇਹ
D1।
ਹਾਂ ਠੀਕ ਆ ਬਾਈ, ਐਨ ਸਹੀ ਹੈ,
ਦੇਖ ਤਾਂ ਪਰਵਾਹ ਹੀ ਨਹੀਂ ਕੋਈ ਟਰੈਕਟਰ ਦੀ,
ਜਮਾਂ ਹੀ।
ਪਰਵਾਹ ਹੀ ਨਹੀਂ ਹੈਗੀ।
ਹਾਂ, ਜਿੰਨਾ ਦੱਬਣਾ ਉਹਨਾਂ ਨੇ ਉੱਠਣਾ ਉੱਪਰ
ਜਮਾਂ ਹੀ ਪਰਵਾਹ ਨਹੀਂ। ਆ ਲੈ ਨਾ ਕੋਈ ਧੂਆਂ ਲੈ, ਦੇਖ ਤਾਂ
ਨਾਲੇ ਖਾਲੇ ਤੇ ਉੱਪਰ ਸੁਆਗਾ ਦੰਦੇ ਹੁੰਦੇ ਆ।
ਸੁਹਾਗਾ ਹਾਲ ਵੀ ਬੜੇ ਆ ਧਰਤੀ।
ਆ 15 ਹਾਲਾਂ ਯਾਰ।
15। ਹਾਂ
ਹਾਂ
D1
D1 ਪਹਿਲਾ ਗੇਰ ਹੈ
ਧੂਆਂ ਨਹੀਂ ਜਮਾਂ ਟਰੈਕਟਰ। ਬਾਰੇ ਬਾਰੇ ਪਾਣੀ।
ਬਾਈ, ਰੱਬ ਵੱਲ ਨੂੰ ਸਿੱਧਾ ਹੁੰਦਾ ਦੇਖੋ। ਅੰਕਲ ਹੀਲਾ ਕਰ ਲਿਆ ਆ? ਲੈ ਅੰਕਲ ਕੁਰਸੀਆਂ ਦਾ ਹੀਲਾ ਕਰ ਲਿਆ, ਦੇਖ ਲੈ ਇੱਧਰ ਦਬਦਾ ਕਿਤੇ।
ਆ ਜਾ ਆ ਜਾ। ਬਸ ਠੀਕ ਹੈ ਬਾਈ ਬਾਈ।
ਮੈਂ ਠੀਕ ਆ ਉਰੇ।
ਅੰਕਲ ਹੀਲਾ ਹੋ ਗਿਆ ਕੁਰਸੀਆਂ ਦਾ, ਦੇਖੀ ਦਬ ਕੇ ਪਲਟ ਵੀ ਨਾ ਜਾਈ ਕਿਤੇ, ਟਰਬੋ ਲਵਾਉਣੀ ਪਵੇ ਬਾਅਦ ਮਾ।
ਹਾਂਜੀ ਹਾਂਜੀ। ਨਹੀਂ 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 ਨਹੀਂ।
ਬੜਾ ਲੇਟ ਮਿਲਣਾ ਹੁੰਦਾ ਕੋਈ ਛੇਤੀ ਨਹੀਂ ਆਉਣਾ।
ਉਹਦੇ ਨਾਲ ਗਿਆ।
ਹਾਂ,
ਕਿਹੜਾ
ਸੋਨਾਲੀਕਾ ਸੀ।
ਦਵਾਈ ਨਾ
ਉਹ ਆਹ ਕੱਟ ਦੇਣਾ
ਕਿੰਨਾ
ਮੈਂ ਦੇਖ ਲਿਆ, ਮੈਂ ਲੈ ਲਈ
ਖਾਣੇ ਦੇ ਵਿੱਚ
ਉਹ 27,000 ਦੀ। 27,000 ਦੀ ਆ। ਹਾਂ, ਟਰਬੋ ਟਰਬੋ ਲਾਉਣਾ।
4x4 ਤੜਫਦਾ ਬਾਈ,
ਨਹੀਂ ਨਹੀਂ ਨਹੀਂ, ਫੁੱਲ ਮੋਡੀਫਿਕੇਸ਼ਨ ਦਾ ਤੇ 50 ਤੋਂ 70 ਆਉਂਦਾ ਸੀ।
ਉਹ ਵੀ ਟਰੈਕਟਰ ਚਲਾਉਂਦੇ ਜਿਹੜੇ ਉੱਤੇ ਕਿਆ ਕਰਦਾ
ਡਾਂਸ ਕਰਦਾ ਦੇਖੋ ਅੱਜ।
ਸਿੰਪਲ ਸਿੰਪਲ ਜਿਹਾ।
ਇੱਥੇ ਤੇ ਉੱਥੇ ਫਿਰ ਖਾਲੀ ਨਹੀਂ ਤਾਂ ਹੋਇਆ ਇਹ। ਨਹੀਂ ਨਹੀਂ,
ਅੰਕਲ ਘੱਟ ਖੜਾ ਹੋਇਆ ਨਾ।
ਉਹ ਮਾਈਨਰ ਤੂੰ ਹਟ ਜਾ, ਹਟ ਜਾ, ਹੁਣ ਫਿਰ ਧਰਤੀ ਤਾਂ ਲੱਗ ਕੇ ਗਿਆ ਟਰੈਕਟਰ ਪਿੱਛੇ।
ਹਾਂ
ਹਾਂ, ਹੋਰ 15 ਲੱਖ ਰੁਪਏ ਦਾ ਨਾਸੇ ਮਾਰਨਾ ਜਮਾ ਹੀ।
ਕਿੱਥੇ ਹੀ ਹੋ ਗਿਆ ਜੀ। ਲੈ ਬਾਈ ਜੱਗੇ ਵਾਲੇ ਦੀ ਵਾਰੀ ਆ ਗਈ ਇਹਦੇ ਬਾਅਦ ਮਾ। ਲਓ ਜੀ ਬਾਈ D1 ਚ ਚਲਾ ਰਹੇ ਦੇਖੋ, ਵਧੀਆ ਚੱਲਦਾ ਇਹ। ਅੰਕਲ ਕਹਿੰਦਾ ਜ਼ੋਰ ਲੱਗ ਜਾਣਾ ਹੁਣ, ਬਸ ਕਰੋ
ਉਹ ਕਿਆ ਫਾਇਦਾ ਮਸ਼ੀਨਰੀ ਉਹ ਅਕਸਰ ਯਾਰ, ਐਂ ਤਾਂ ਹੁਣ ਕੰਧ 'ਤੇ ਚੜਾ ਦੇਣਾ ਜੇ ਬਾਈ ਦੇ ਗੌਰ ਚ ਆ ਗਿਆ।
ਅੰਕਲ ਜ਼ੋਰ।
ਹਾਂ, ਦੇਖ ਤਾਂ ਸਹੀ ਤੂੰ, ਹਾਲੇ ਤਾਂ ਦੇਖ ਹਮਨੇ 15 ਫੇਰ
ਮੇਰਾ ਟਰੈਕਟਰ ਨੂੰ ਪਤਾ ਨਹੀਂ ਅੰਕਲ 15 ਹਾਲ ਲਈ ਫਿਰਦਾ D1 ਚ। ਤੇ ਬਾਈ ਦਿਖਾ ਰਿਹਾ ਵੀ ਤੂੰ ਜੇ ਇਦਾਂ ਬਾਈ ਵੀ ਕਰੋਗੇ, ਦੇਖ ਲਓ ਬਾਈ ਨੇ ਕਿੰਨੇ ਛੱਡੇ ਵੇ, ਵਧੀਆ ਚੱਲੂਗਾ D1। ਕਰ ਚੱਲਿਆ ਵੀ ਗਰਮ ਤਾਂ ਨਹੀਂ ਹੋਇਆ
ਇੰਨਾ ਜ਼ੋਰ ਅਸੀਂ ਬਾਈ ਕਿੱਥੇ ਲਾਉਣਾ ਇੰਨਾ ਆਤਾ।
ਅੰਕਲ? ਗਰਮ ਹੋਇਆ?
ਨਹੀਂ, ਅੱਧਾ ਕੁੰਗਲੇ ਰਹਿੰਦੀ ਹੈ ਫੇਰ ਪਤਾ ਨਹੀਂ ਗਰਮ ਗਰਮ ਕਿਆ ਹੋਣਾ ਇਹਨੇ।
ਹਾਂ ਹਾਂ, ਗਰਮ ਗਰਮ ਵਾਲਾ ਨਾਮ ਨਹੀਂ। ਜੱਗਾ ਕਿਆ ਕਹੀ ਜਾਂਦਾ, ਦੋਹੇ ਬਾਹਾਂ ਖੜੇ ਕਰੀ ਜਾਂਦਾ ਮੇਰੇ ਕੰਨੀ ਨੂੰ।
ਨਾ ਨਾ, ਅਸੀਂ ਨਹੀਂ ਖੜਾ ਕਰਨਾ ਹੈਗਾ ਜਮਾ ਹੀ, ਮੈਂ ਰੋਕ ਦੇਣਾ ਬਾਈ ਨੂੰ।
ਹਾਂ ਜੱਗੇ ਕਿੱਕਣਾ ਉਹਦੇ ਅੰਕਲ, ਉਹ ਦੇਖ ਲਿਆ, ਉਹ ਦੇਖ ਉਧਰ।
ਬਾਈ ਬੱਸ ਕਰ ਹੁਣ, ਉਹ ਤੂੰ ਰੋਕ ਦੇ ਬਾਈ, ਤੂੰ ਰੋਕਦਾ ਹੀ ਨਹੀਂ ਹੈਗਾ ਯਾਰ।
1D। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।